bhana sidhu ਦੀਆਂ ਮੁਸ਼ਕਲਾਂ ਦੁਬਾਰਾ ਵਧਣ ਲੱਗੀਆਂ ਨੇ। ਦਰਅਸਲ bhana sidhu ਦੇ ਖਿਲਾਫ ਚੌਥੀ ਐਫ ਆਈ ਆਰ ਦਰਜ ਕਰ ਲਈ ਗਈ ਹੈ। ਮੋਹਾਲੀ ਦੇ ਫੇਜ਼ ਇੱਕ ਦੇ ਵਿੱਚ ਇਹ ਐਫ ਆਈ ਆਰ ਦਰਜ ਹੋਈ ਹੈ। ਫੇਜ਼ ਇੱਕ ਦੇ ਥਾਣੇ ਦੇ ਵਿੱਚ ਇਹ ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਵੱਖ-ਵੱਖ ਧਾਰਾਵਾਂ ਦੇ ਚੱਲਦੇ, ਜਿਨ੍ਹਾਂ ਦੇ ਵਿੱਚ ਦੋ ਸੌ ਚੁਰਾਨਵੇਂ, ਤਿੰਨ ਸੌ ਅਠਾਸੀ ਅਤੇ ਪੰਜ ਸੌ ਛੇ ਆਈ ਪੀ ਸੀ ਦੀਆਂ ਧਾਰਾਵਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ। ਔਰ ਇਸ ਐਫ ਆਈ ਆਰ ਦੇ ਵਿੱਚ bhana sidhu ਔਰ ਅਮਨਾ ਸਿੱਧੂ, ਇਹਨਾਂ ਦੋਵਾਂ ਦੇ ਨਾਮ ਲਾਏ ਗਏ ਨੇ। ਅਮਨਾ ਸਿੱਧੂ bhana sidhu ਦਾ ਭਰਾ ਹੈ ਔਰ ਦੋਵਾਂ ਦੇ ਬਾਈ ਨੇਮ ਨਾਮ ਇਸ ਐਫ ਆਈ ਆਰ ਦੇ ਵਿੱਚ ਦਰਜ ਕੀਤੇ ਗਏ ਨੇ। ਜਿਸ ਤਰ੍ਹਾਂ ਕਿ ਧਾਰਾ ਤੋਂ ਧਾਰਾਵਾਂ ਤੋਂ ਹੀ ਪਤਾ ਲੱਗ ਰਿਹਾ ਹੈ ਕਿ bhana sidhu ਦੇ ਉੱਤੇ ਦੁਬਾਰਾ ਫੋਨ ਉੱਤੇ ਧਮਕਾਉਣ ਦੇ ਇਲਜ਼ਾਮ ਲੱਗਦੇ ਪਏ ਨੇ। ਦਰਅਸਲ ਇੱਕ ਟਰੈਵਲ ਏਜੰਟ ਨੇ, ਜਿਸ ਦਾ ਨਾਮ ਇੰਦਰਵੀਰ ਸਿੰਘ ਵਿਦੇਸ਼ੀ ਦੱਸਿਆ ਜਾ ਰਿਹਾ, ਉਸ ਨੇ ਇਹ ਇਲਜ਼ਾਮ ਭਾਨੇ ਸਿੱਧੂ ਦੇ ਉੱਤੇ ਲਗਾਏ ਨੇ। ਉਸ ਦੀ ਸ਼ਿਕਾਇਤ ਦੇ ਚੱਲਦੇ ਮੋਹਾਲੀ ਦੇ ਫੇਜ਼ ਇੱਕ ਦੇ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਹੁੰਦੀ ਹੈ। ਸਿਰਫ ਐਫ ਆਈ ਆਰ ਨਹੀਂ, ਸਗੋਂ ਦੋ ਦਿਨ ਦਾ ਪੁਲਿਸ ਰਿਮਾਂਡ ਵੀ ਲੈ ਲਿਆ ਗਿਆ। bhana sidhu ਦਾ ਪੁਲਿਸ ਰਿਮਾਂਡ ਲੈ ਲਿਆ ਗਿਆ। ਇਸ ਤੋਂ ਪਹਿਲਾਂ bhana sidhu ਜਿਹੜਾ ਆ ਉਹ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਸੀ। ਨਿਆਇਕ ਹਿਰਾਸਤ 'ਚ ਭੇਜੇ ਜਾਣ ਤੋਂ ਐਨ ਬਾਅਦ ਦੁਬਾਰਾ ਪੁਲਿਸ ਰਿਮਾਂਡ bhana sidhu ਦਾ ਲੈ ਲਿਆ ਜਾਂਦਾ ਆ। ਤੁਹਾਨੂੰ ਦੱਸ ਦਈਏ ਕਿ ਇਸ ਐਫ ਆਈ ਆਰ ਦੇ ਚੱਲਦੇ bhana sidhu ਦੇ ਖਿਲਾਫ ਇੱਕ ਹੋਰ ਐਫ ਆਈ ਆਰ ਦਰਜ ਕਰ ਲਈ ਗਈ ਹੈ। ਚੌਥੀ ਐਫ ਆਈ ਆਰ ਹੈ bhana sidhu ਦੇ ਖਿਲਾਫ ਔਰ ਉਹ ਵੀ ਦਰਜ ਕਰ ਲਈ ਗਈ ਹੈ। ਭਾਨੇ ਸਿੱਧੂ ਦੀਆਂ ਮੁਸ਼ਕਲਾਂ ਹੁਣ ਵੱਧਦੀਆਂ ਜਾ ਰਹੀਆਂ ਨੇ। ਇਸ ਐਫ ਆਈ ਆਰ ਦੇ ਵਿੱਚ bhana sidhu ਤੇ ਅਮਨਾ ਸਿੱਧੂ ਦਾ ਨਾਮ ਸਾਹਮਣੇ ਆਇਆ। ਲੰਘੇ ਦਿਨ ਅਮਨਾ ਸਿੱਧੂ ਆਪਣੇ ਭਰਾ bhana sidhu ਦੀ ਸਪੋਰਟ ਦੇ ਵਿੱਚ ਬੋਲਦਾ ਨਜ਼ਰ ਆ ਰਿਹਾ ਸੀ, ਪਰ ਹੁਣ ਦੁਬਾਰਾ ਇਸ ਐਫ ਆਈ ਆਰ ਦੇ ਵਿੱਚ ਉਸ ਦੇ ਭਰਾ ਨੂੰ ਵੀ ਵਿੱਚ ਸ਼ਾਮਿਲ ਕਰ ਲਿਆ ਗਿਆ। ਇੱਥੋਂ ਤੱਕ ਹੀ ਨਹੀਂ, ਪਰ bhana sidhu ਦੇ ਪਰਿਵਾਰਕ ਮੈਂਬਰ ਵੀ ਇਸ ਦੇ ਨਾਲ ਗੰਭੀਰ ਰੂਪ ਦੇ ਵਿੱਚ ਗ੍ਰਸਤ ਹੋਏ ਨੇ। bhana sidhu ਦੇ ਦਾਦੀ ਸੋਸ਼ਲ ਮੀਡੀਆ ਦੇ ਉੱਤੇ ਰੋਂਦੇ ਕੁਰਲਾਉਂਦੇ ਨਜ਼ਰ ਆ ਰਹੇ ਨੇ। ਸਾਫ਼ ਕਹਿੰਦੇ ਨੇ ਕਿ ਉਹਨਾਂ ਦਾ ਪੁੱਤਰ ਉਹਨਾਂ ਨੂੰ ਮੋੜ ਦਿੱਤਾ ਜਾਵੇ ਤੇ ਉਸ ਦੀ ਥਾਂ ਦੇ ਉੱਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਦਿੱਤਾ ਜਾਵੇ। ਹੈਰਾਨੀ ਦੀ ਗੱਲ ਹੈ, ਦਿਲ ਪਸੀਜ ਦੇਣ ਵਾਲੀ ਗੱਲ ਹੈ ਜਿਵੇਂ ਪਰਿਵਾਰਕ ਮੈਂਬਰ ਕੁਰਲਾਉਂਦੇ ਪਏ ਨੇ। ਪਰ ਚੌਥੀ ਐਫ ਆਈ ਆਰ ਭਾਨੇ ਸਿੱਧੂ ਦੇ ਉੱਤੇ, ਇਸ ਤੋਂ ਪਹਿਲਾਂ ਕੁੱਟਮਾਰ ਦੇ ਇਲਜ਼ਾਮ, ਤਸ਼ੱਦਦ ਕਰਨ ਦੇ ਇਲਜ਼ਾਮ ਪੁਲਿਸ ਦੇ ਉੱਤੇ ਲਗਾਏ ਜਾ ਚੁੱਕੇ ਨੇ। ਇੱਕ ਪਾਸੇ ਲਗਾਤਾਰ ਧਮਕਾਉਣ ਦੇ ਇਲਜ਼ਾਮ ਭਾਨੇ ਸਿੱਧੂ ਦੇ ਉੱਤੇ ਲੱਗਦੇ ਪਏ ਨੇ, ਪਰ ਦੂਜੇ ਪਾਸੇ ਹੁਣ ਭਾਨੇ ਸਿੱਧੂ ਦੇ ਨਾਲ ਉਸ ਦਾ ਭਰਾ ਵੀ ਐਫ ਆਈ ਆਰ ਦੇ ਵਿੱਚ ਸ਼ਾਮਿਲ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਫੇਜ਼ ਇੱਕ ਦੇ ਵਿੱਚ ਇਹ ਐਫ ਆਈ ਆਰ ਦਰਜ ਹੋਈ ਹੈ। ਇਸ ਐਫ ਆਈ ਆਰ ਨੂੰ ਬਾਈ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਦਰਜ ਕੀਤਾ ਗਿਆ ਸੀ, ਯਾਨੀ ਕਿ ਇਸੇ ਨਵੇਂ ਸਾਲ ਦੇ ਇਸੇ ਮਹੀਨੇ ਦੇ ਵਿੱਚ ਬਾਈ ਤਰੀਕ ਨੂੰ ਜਿਹੜਾ ਉਹ ਐਫ ਆਈ ਆਰ ਮੋਹਾਲੀ ਦੇ ਫੇਜ਼ ਇੱਕ ਥਾਣੇ ਦੇ ਵਿੱਚ ਦਰਜ ਕੀਤੀ ਜਾਂਦੀ ਹੈ ਔਰ ਐਫ ਆਈ ਆਰ ਇੱਕ ਟਰੈਵਲ ਏਜੰਟ ਦੀ ਸ਼ਿਕਾਇਤ ਦੇ ਉੱਤੇ ਦਰਜ ਹੁੰਦੀ ਹੈ। ਇਲਜ਼ਾਮ ਨੇ ਫੋਨ ਉੱਤੇ ਧਮਕੀ ਦੇਣ ਦੇ, ਫੋਨ ਉੱਤੇ ਧਮਕਾਉਣ ਦੇ ਇਲਜ਼ਾਮ bhana sidhu ਦੇ ਉੱਤੇ ਲੱਗਦੇ ਨਜ਼ਰ ਆ ਰਹੇ ਨੇ। ਇਸ ਤੋਂ ਪਹਿਲਾਂ ਅਬੋਹਰ ਪੁਲਿਸ ਦੇ ਵੱਲੋਂ ਰਿਮਾਂਡ ਲਈ ਜਾਂਦੀ ਹੈ, ਇਸ ਤੋਂ ਪਹਿਲਾਂ ਪਟਿਆਲਾ ਪੁਲਿਸ ਦੇ ਵੱਲੋਂ ਰਿਮਾਂਡ ਲਈ ਜਾਂਦੀ ਹੈ ਤੇ ਉਸ ਤੋਂ ਵੀ ਪਹਿਲਾਂ ਲੁਧਿਆਣੇ ਵਿੱਚ ਵੀ bhana sidhu ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਹੁਣ ਮੋਹਾਲੀ ਦੇ ਵਿੱਚ ਫੇਜ਼ ਇੱਕ ਦੇ ਵਿੱਚ ਇਹ ਐਫ ਆਈ ਆਰ ਦਰਜ ਕਰ ਲਈ ਗਈ ਹੈ। bhana sidhu ਦੇ ਖਿਲਾਫ ਲਗਾਤਾਰ ਜਿਹੜੀ ਹੈ ਉਹ ਕਾਰਵਾਈ ਕੀਤੀ ਜਾ ਰਹੀ ਹੈ, ਪਰ ਭਾਨੇ ਦੇ ਸਪੋਰਟਰਸ ਵੀ ਲਗਾਤਾਰ ਉਸ ਦੀ ਸਪੋਰਟ ਦੇ ਵਿੱਚ ਨਿੱਤਰ ਰਹੇ ਨੇ, ਉਸ ਦੀ ਸਪੋਰਟ ਦੇ ਵਿੱਚ ਆ ਰਹੇ ਨੇ ਔਰ ਕੋਟਦੂਨਾ ਪਿੰਡ ਜਿਹੜਾ ਹੈਗਾ, ਉਸ ਦੇ ਵਿੱਚ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਇੱਕ ਇਕੱਠ ਕੀਤਾ ਗਿਆ ਸੀ, ਜਿੱਥੇ ਵੱਖ-ਵੱਖ ਸਿਆਸਤਦਾਨ ਵੀ ਪਹੁੰਚੇ ਸੀ ਤੇ ਭਾਨੇ ਸਿੱਧੂ ਦੀ ਸਪੋਰਟ ਕਰਨ ਵਾਲੇ ਵੀ ਉੱਥੇ ਡਟ ਕੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਪਹੁੰਚੇ ਸੀ। ਪਰ ਹੁਣ ਚੌਥੀ ਐਫ ਆਈ ਆਰ ਦਰਜ ਕਰ ਲਈ ਗਈ ਹੈ। ਜੋ ਵੀ ਹੋਏਗਾ, ਆਉਣ ਵਾਲੇ ਸਮੇਂ ਦੇ ਵਿੱਚ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
ਇਹ ਸਰਕਾਰੇ, ਜਿਹੜਾ ਮੇਰਾ ਪੋਤਾ ਭਾਨਾ bhana sidhu ਬਗਲਿਆ, ਉਹਦੇ ਬਾਰੇ ਮੈਨੂੰ ਸਜ਼ਾ ਦੇ ਦਿਓ, ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋਰ ਦਿਓ, ਮੈਨੂੰ ਤੋਰ ਦਿਓ। ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ੀ ਹਾਂ। ਉਹਨੂੰ ਛੱਡ ਦਿਓ, ਉਹਨੂੰ ਛੱਡ ਦਿਓ। ਉਹਦੇ ਬਾਰੇ ਮੈਂ ਜਾਣ ਨੂੰ ਤਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਝੂਠੇ ਪਰਚੇ ਪਾਏ ਹੋਏ ਨੇ ਲੋਕੋ, ਸਾਡਾ ਸਾਥ ਦਿਓ ਸੱਚੇ ਪਾਤਸ਼ਾਹ। ਜਿਹੜਾ ਇਹ ਸਾਡੇ ਤੇ ਦੋਸ਼ ਲਾਇਆ, ਉਹ ਗਲਤ ਲੱਗਿਆ। ਸਾਡਾ ਮੁੰਡਾ ਸੱਚੀ ਗੱਲ ਬੋਲਦਾ ਹੈ, ਬਸ ਸਾਥ ਦਿਓ ਲੋਕੋ। ਸਾਰੀਆਂ ਪਾਰਟੀਆਂ ਨੂੰ ਕਹਿਣਾ, ਸਾਰੇ ਲੋਕਾਂ ਨੂੰ ਕਹਿਣਾ, ਸਾਰੇ ਪੰਜਾਬ ਨੂੰ।
Subscribe to One India channel and never miss an update.